ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਹਾਂਜੀ ਵਾਹਿਗੁਰੂ ਜੀ, ਆਪ ਜੀ ਨੇ ਵਾਹਿਗੁਰੂ ਜੀ ਸਵਾਲ ਕੀਤਾ ਸੀਗਾ ਵੀ ਜਿਹੜੀ ਦੇਸੀ ਘਿਓ ਦੀ ਜੋਤ ਆਪਾਂ ਜਗਾਉਂਦੇ ਹਾਂ ਘਰਾਂ ਦੇ ਵਿੱਚ ਜਾਂ ਧਾਰਮਿਕ ਸਥਾਨਾਂ ਦੇ ਉੱਤੇ ਜਗਾਈਆਂ ਜਾਂਦੀਆਂ ਨੇ, ਉਹਦਾ ਕੀ ਮਹੱਤਵ ਹੈ। ਅਸਲ ਦੇ ਵਿੱਚ ਵਾਹਿਗੁਰੂ ਜੀ ਆਪਾਂ ਧਿਆਨ ਨਾਲ ਦੇਖਿਆ ਜਾਵੇ ਤਾਂ ਸਿੱਖ ਧਰਮ ਦੇ ਵਿੱਚ, ਗੁਰਮਤਿ ਦੇ ਵਿੱਚ, ਗੁਰਮਤਿ ਦੇ ਅਨੁਸਾਰ ਜੋਤ ਜਗਾਉਣੀ ਮਨਮਤ। ਜਦੋਂ ਆਪਾਂ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਵੀ ਵੇਖਦੇ ਹਾਂ, ਵਾਚ ਕਰਦੇ ਹਾਂ, ਧਿਆਨ ਨਾਲ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਵੀ ਇਹ ਪੈਰਾ ਲਿਖਿਆ ਹੋਇਆ ਉਹਨਾਂ ਨੇ ਬਕਾਇਦਾ ਤੌਰ 'ਤੇ ਵੀ ਜੋਤਾਂ ਜਗਾਉਣੀਆਂ ਮਨਮਤ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਮੂਰਤੀਆਂ ਲਾਉਣੀਆਂ, ਫੋਟੋਆਂ ਲਾਉਣੀਆਂ, ਇਹ ਮਨਮਤ ਹੈ। ਹੁਣ ਰਹੀ ਗੱਲ ਵਾਹਿਗੁਰੂ ਇਹਦੀ ਇੰਪੋਰਟੈਂਸ, ਅਸਲ ਵਿੱਚ ਜੋਤ ਜਗਾਉਣੀ ਸ਼ੁਰੂ ਕਦੋਂ ਹੋਈ ਵਾਹਿਗੁਰੂ, ਇਹ ਸਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਥੋੜ੍ਹਾ ਜਿਹਾ। ਪਿਛੋਕੜ ਜਦੋਂ ਆਪਾਂ ਪਿੱਛੇ ਜਾਂਦੇ ਹਾਂ ਥੋੜ੍ਹਾ ਜਿਹਾ, ਤੁਸੀਂ ਦੇਖੋ ਆਪਾਂ ਚਲੋ ਭਾਰਤ ਦੇਸ਼ ਦੇ ਵਾਸੀ ਹਾਂ, ਭਾਰਤ ਦੇਸ਼ ਵਿੱਚ ਰਹਿਣ ਵਾਲੇ ਹਾਂ, ਅਤੇ ਇੱਥੇ ਭਾਰਤ ਦੇਸ਼ ਦੇ ਵਿੱਚ ਬਿਜਲੀ ਕਦੋਂ ਤੋਂ ਆਈ ਹੈ ਤੁਸੀਂ ਆਪ ਸਿਆਣੇ ਸਾਰੇ ਜਣੇ ਦੇਖ ਲਓ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਵਾਹਿਗੁਰੂ ਜਦੋਂ ਸਮਾਂ ਸੀਗਾ ਕੋਈ, ਜਦੋਂ ਬਿਜਲੀ ਨਹੀਂ ਸੀਗੀ ਹੁੰਦੀ ਅਤੇ ਘਰਾਂ ਦੇ ਵਿੱਚ ਲੈਂਪ ਵਗੈਰਾ ਜਾਂ ਦੀਵੇ ਵਗੈਰਾ ਜਗਾਏ ਜਾਂਦੇ ਸੀਗੇ, ਅਤੇ ਉਸ ਸਮੇਂ ਦੇ ਵਿੱਚ ਵਾਹਿਗੁਰੂ ਜੀ ਉਹ ਜ਼ਿਆਦਾਤਰ ਮਿੱਟੀ ਦਾ ਤੇਲ ਵਰਤਿਆ ਜਾਂਦਾ ਸੀਗਾ ਜਾਂ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ। ਮਿੱਟੀ ਦਾ ਤੇਲ ਨੂੰ ਵਾਹਿਗੁਰੂ ਜੀ ਉਹ ਤਾਂ ਨਹੀਂ ਹੁੰਦੇ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਦੋਂ ਮਿੱਟੀ ਦਾ ਤੇਲ ਨੂੰ ਲੈ ਕੇ ਵਰਤਦੇ ਸੀਗੇ ਤਾਂ ਮਿੱਟੀ ਦਾ ਤੇਲ ਨਾਲ ਇੱਕ ਤਾਂ ਵਾਹਿਗੁਰੂ ਉੱਥੇ ਕਾਲਖ ਹੁੰਦੀ ਸੀਗੀ, ਕਾਲਖ ਅੰਦਰ ਕਾਲਖ ਆ ਜਾਣੀ। ਰਾਤ ਨੂੰ ਤੁਸੀਂ ਦੇਖੋ ਲਗਾ ਕੇ ਆਪਣੇ ਘਰ ਵਿੱਚ, ਹੁਣ ਵੀ ਤਜਰਬਾ ਕਰਕੇ ਦੇਖ ਲਓ ਤੁਸੀਂ, ਮਿੱਟੀ ਦੇ ਤੇਲ ਦਾ ਦੀਵਾ ਬਾਲ ਕੇ ਰਾਤ ਨੂੰ ਘਰੇ ਰੱਖ ਲਓ, ਅੰਦਰ ਸੌਂ ਜਾਓ ਤੁਸੀਂ, ਸਵੇਰ ਨੂੰ ਤੁਸੀਂ ਦੇਖੋਗੇ ਆਪਣੇ ਨੱਕ ਦੇ ਵਿੱਚ ਵੀ ਸਾਰਾ ਜਿਹੜਾ ਉਹ ਕਾਲਖ ਅੰਦਰ ਆ ਜਾਂਦੀ ਹੈ, ਜੰਮ ਜਾਂਦੀ ਹੈ। ਫਿਰ ਮਿੱਟੀ ਦੇ ਤੇਲ ਨੂੰ ਜਦੋਂ ਹੱਥ ਲੱਗਦੇ ਆ ਵਾਹਿਗੁਰੂ, ਉਹਨਾਂ ਦਾ ਉਹਦੀ ਸਮੈਲ ਨਹੀਂ ਜਾਂਦੀ। ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਸੇਵਾ ਹੁੰਦੀ ਕਰਦੀ ਸੀਗੀ ਉਦੋਂ ਵੀ ਉਹ ਦੀਵੇ ਜਗਾਏ ਜਾਂਦੇ ਸੀਗੇ ਅਤੇ ਉਹ ਗੁਰੂ ਸਾਹਿਬ ਦੇ ਅੰਗਾਂ ਨੂੰ ਫਿਰ ਉਹ ਮਿੱਟੀ ਦੇ ਤੇਲ ਵਾਲੇ ਹੱਥ ਲੱਗਦੇ ਸੀ ਤਾਂ ਉਹ ਸਮੈਲ ਕਰਦੇ ਸੀਗੇ। ਫਿਰ ਉਹ ਵਾਹਿਗੁਰੂ ਜੀ ਉਸ ਚੀਜ਼ ਨੂੰ ਤਬਦੀਲੀ ਕੀਤਾ ਗਿਆ, ਉਹ ਦੇਸੀ ਘਿਓ ਦੇ ਵਿੱਚ ਬਦਲਿਆ ਗਿਆ। ਦੇਸੀ ਘਿਓ ਦੇ ਨਾਲ ਇੱਕ ਤਾਂ ਜਿਹੜਾ ਮਾਹੌਲ ਖੁਸ਼ਨੁਮਾ ਰਹਿੰਦਾ ਆ ਦੇਸੀ ਘਿਓ ਦੀ ਮਹਿਕ ਦੇ ਨਾਲ, ਅਤੇ ਉਹਦੇ ਨਾਲ ਕੋਈ ਮਤਲਬ ਅੰਗਾਂ ਨੂੰ ਵੀ ਕੋਈ ਦਿੱਕਤ ਨਹੀਂ ਸੀ ਆਉਂਦੀ, ਤਾਂ ਕਰਕੇ ਦੇਸੀ ਘਿਓ ਦੇ ਦੀਵੇ ਬਾਲੇ ਜਾਣ ਲੱਗੇ, ਜੋਤ ਜਗਾਉਣ ਲੱਗ ਪਏ, ਉਹਨੂੰ ਜੋਤ ਦਾ ਨਾਂ ਦੇਣਾ ਸ਼ੁਰੂ ਕਰ ਦਿੱਤਾ ਗਿਆ ਅਸਲ ਦੇ ਵਿੱਚ। ਅਤੇ ਜਿੱਦਾਂ ਜਿੱਦਾਂ ਹੁਣ ਲਾਈਟਾਂ ਆਉਣੀਆਂ ਸ਼ੁਰੂ ਹੋ ਗਈਆਂ, ਬਿਜਲੀ ਆ ਗਈ, ਸਾਇੰਸ ਨੇ ਤਰੱਕੀ ਕੀਤੀ, ਅਤੇ ਵਾਹਿਗੁਰੂ ਇਹ ਚੀਜ਼ਾਂ ਦੀਵੇ ਅਤੇ ਲੈਂਪ ਇਹ ਸਾਰੇ ਵਿੱਚੋਂ ਚਲੇ ਗਏ। ਪਰ ਉਹ ਕੁਝ ਮਨਮੱਤ ਕਰਕੇ ਕੁਝ ਲੋਕਾਂ ਨੇ ਉਹਨੂੰ ਅੱਜ ਵੀ ਉਹ ਚੀਜ਼ ਨੂੰ ਬਣਾ ਕੇ ਰੱਖਿਆ ਹੋਇਆ ਅਤੇ ਉਹ ਸਾਡੇ ਘਰਾਂ ਦੇ ਵਿੱਚੋਂ ਅੱਜ ਵੀ ਨਹੀਂ ਨਿਕਲ ਰਹੀ ਵਾਹਿਗੁਰੂ। ਅਤੇ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ, ਦੇਖੋ ਤੁਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਗੁਰੂ ਸਾਹਿਬ ਨੇ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੈ। ਜਦੋਂ ਸਵਈਏ ਪੜ੍ਹਦੇ ਹਾਂ ਆਪਾਂ ਦਸਵੇਂ ਪਾਤਸ਼ਾਹ ਦੇ, ਗੁਰੂ ਸਾਹਿਬ ਕਹਿੰਦੇ ਜਾਗਦੀ ਜੋਤ ਨੂੰ ਜਪਣਾ ਸੀਗਾ। ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਵਾਹਿਗੁਰੂ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਏ। ਫੇਰ ਤੇਰੇ ਅੰਦਰ ਗੱਲ ਬਣਨੀ ਸੀ, ਪੂਰਨ ਪ੍ਰੇਮ ਪ੍ਰੀਤ ਸਜੈ ਬ੍ਰਤ ਗੋਰ ਮੜੀ ਮਟ ਭੂਲ ਨ ਮੰਨ। ਪੂਰਨ ਪ੍ਰੇਮ ਪ੍ਰਤੀਤ ਹੋਣਾ ਸੀ ਤੇਰਾ, ਬੁੱਤ ਪਾਲਣੇ ਹਨ, ਬੁੱਤ ਪਾਲਣੇ, ਕਬਰਾਂ ਤੇ ਜਾਣਾ, ਮੜੀਆਂ ਪੂਜਣੀਆਂ, ਮੱਠਾਂ ਨੂੰ, ਇਹੋ ਜਿਹੇ ਕੰਮ ਗੁਰੂ ਸਾਹਿਬ ਦੇ ਕਦੇ ਭੁੱਲ ਕੇ ਵੀ ਨਾ ਕਰੇ ਪੁੱਤਰ ਮੇਰਾ, ਨਾ ਮੰਨੀ ਇਹਨਾਂ ਗੱਲਾਂ ਨੂੰ। ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੈ। ਤੀਰਥਾਂ ਤੇ ਇਸ਼ਨਾਨ ਕਰਨਾ, ਦਾਨ ਦਇਆ ਤਪ ਸੰਜਮ ਆਦਿਕ ਨੂੰ ਬਿਨਾਂ ਇੱਕ ਵਾਹਿਗੁਰੂ ਦੇ ਹੋਰ ਕਿਸੇ ਨੂੰ ਮੰਨਣਾ ਹੀ ਨਹੀਂ ਵਾਹਿਗੁਰੂ ਤੋਂ ਬਗੈਰ। ਇਹਨਾਂ ਚੱਕਰਾਂ 'ਚ ਪੈਣ ਦੀ ਗੁਰੂ ਸਾਹਿਬ ਨੇ ਤੈਨੂੰ ਲੋੜ ਹੀ ਨਹੀਂ ਸੀ ਬੱਚੇ, ਕੰਮ ਕਰਨਾ ਹੀ ਨਹੀਂ ਸੀ ਆਪਾਂ। ਪੂਰਨ ਜੋਤ ਜਗੈ ਘਟ ਮੈਂ, ਫਿਰ ਉਹਦੇ ਅੰਦਰ ਜੋਤ ਜਗਦੀ ਹੈ। ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹਿ ਨਖਾਲਸ ਜਾਣੈ। ਉਹਨੂੰ ਗੁਰੂ ਸਾਹਿਬ ਕਹਿੰਦੇ ਖਾਲਸ ਮੰਨ ਸਕਦੇ ਹੋ ਤੁਸੀਂ, ਫਿਰ ਪਤਾ ਲੱਗਦਾ। ਦੂਜੇ ਬੰਨੇ ਜੇ ਆਪਾਂ ਦੇਖਦੇ ਹਾਂ, ਗੁਰੂ ਸਾਹਿਬ ਕਹਿੰਦੇ ਸਤਿਗੁਰ ਸ਼ਬਦ ਉਜਾਰੋ ਦੀਪਾ। ਸਤਿਗੁਰ ਦਾ ਸ਼ਬਦ ਹੀ ਦੀਪਕ ਹੈ, ਸਤਿਗੁਰ ਦਾ ਸ਼ਬਦ ਹੀ ਪ੍ਰਕਾਸ਼ ਕਰਨ ਵਾਲਾ ਆ। ਬਾਹਰਲੇ ਪ੍ਰਕਾਸ਼ ਨੂੰ ਦੀਵਾ ਆਪਾਂ ਜਗਾਉਂਦੇ ਹਾਂ ਬਾਬਾ ਜੀ, ਘੰਟੇ ਦੋ ਘੰਟਿਆਂ ਬਾਅਦ ਫਿਰ ਉਹਦੇ 'ਚ ਘਿਓ ਪਾਓ, ਫਿਰ ਬੁੱਝ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਜਿਹੜਾ ਜਾਗਦੀ ਜੋਤ ਹੈ ਉਹਦੇ ਨਾਲ ਜੁੜ, ਤੂੰ ਕਿਹੜੇ ਦੀਵਿਆਂ ਦੇ ਚੱਕਰਾਂ 'ਚ ਪਿਆ ਪੁੱਤਰ। ਸਾਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਕੱਢਿਆ, ਪਰ ਅੱਜ ਉਹ ਸਾਡੇ ਘਰਾਂ ਦੇ ਵਿੱਚ ਫਿਰ ਉਹ ਮਨਮੱਤ ਜਿਹੜੀ ਉਹ ਆ ਵੜੀ ਹੈ ਤੇ ਬਾਹਰ ਨਿਕਲ ਨਹੀਂ ਰਹੀ। ਪਰ ਗੁਰੂ ਕਿਰਪਾ ਕਰਨਗੇ ਹੌਲੀ ਹੌਲੀ, ਜਿੱਦਾਂ ਗੁਰਬਾਣੀ ਦੀ ਵਿਚਾਰ ਨਾਲ ਦੁਨੀਆ ਜੁੜ ਰਹੀ ਹੈ, ਗੁਰੂ ਪਾਤਸ਼ਾਹ ਸੋਝੀ ਬਖਸ਼ ਰਿਹਾ ਸਾਰਿਆਂ ਨੂੰ, ਤੇ ਇਹ ਗੱਲ ਬਣਦੀ ਜਾਂਦੀ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ ਬਿਨਸਿਓ ਅੰਧਕਾਰ। ਅੰਧਕਾਰ ਦੂਰ ਹੋਣਾ ਸੀ ਅੰਦਰੋਂ ਵਾਹਿਗੁਰੂ ਦੇ ਸ਼ਬਦ ਦੇ ਨਾਲ। ਅੰਧਕਾਰ ਤਹਿ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ, ਖੇਡ ਬਣਨੀ ਸੀ ਤਾਂ। ਇੱਦਾਂ ਹੁਣ ਮੰਨ ਲਓ ਆਪਾਂ ਜੀ ਕੋਈ ਵੀ ਆ ਕਿੰਨੇ ਟਨ ਵਾਹਿਗੁਰੂ ਜੀ ਉਹ ਘਿਓ ਉੱਥੇ ਚੜਾਉਂਦੇ ਆ। ਹਜ਼ੂਰ ਸਾਹਿਬ ਪਿੱਛੇ ਜੇ ਆਇਆ 22 ਟਰਾਲੇ ਵੱਡੇ, 22 ਟਰਾਲੇ ਵੱਡੇ ਦੇਸੀ ਘਿਓ ਦੇ। ਚਲੋ ਉਹ ਤਾਂ ਦੇਗਾਂ ਬਣਦੀਆਂ ਨੇ ਗੁਰ ਪਾਤਸ਼ਾਹ ਵਾਸਤੇ, ਚਲੋ ਖਾਣ ਨੂੰ ਕਿਸੇ ਦੇ, ਜਿਹੜਾ ਘਿਓ ਇੰਨਾ ਸੜ ਜਾਂਦਾ ਹੈ ਕਿਹੜੇ ਕੰਮ ਆਇਆ। ਗੁਰੂ ਸਾਹਿਬ ਕਹਿੰਦੇ ਇਹਦੇ ਨਾਲੋਂ ਬੈਟਰ ਸੀ ਕਿਸੇ ਧੀ ਭੈਣ ਨੂੰ ਖਵਾਇਆ ਹੁੰਦਾ, ਕਿਸੇ ਦੇ ਜੱਚਾ ਬੱਚਾ ਹੋਣ ਵਾਲਾ ਹੋਵੇ ਉਹਨੂੰ ਕਿਸੇ ਧੀ ਭੈਣ ਨੂੰ ਕਿਲੋ 2 ਕਿਲੋ ਘਿਓ ਲੈ ਕੇ ਦੇ ਦੇ ਪੁੱਤਰ, ਉਹ ਤੇਰੇ ਕਿਸੇ ਲੇਖੇ ਲੱਗੇਗਾ, ਕਿਸੇ ਦਾ ਭਲਾ ਹੋ ਜੇ ਗਰੀਬ ਦਾ, ਕਿਸੇ ਕੋਲ ਨਹੀਂ ਹੋਣਾ। ਉਹਨਾਂ ਦਿਨਾਂ ਦੇ ਵਿੱਚ ਜਦੋਂ ਕਿਸੇ ਦੇਖੋ ਨਾ ਜੱਚਾ ਬੱਚਾ ਹੋਣ ਵਾਲਾ ਹੋਵੇ, ਉਹਨਾਂ ਵਿਚਾਰਿਆਂ ਕੋਲ ਨਹੀਂ ਹੁੰਦੀ ਇੰਨੀ ਮਤਲਬ ਪੂੰਜੀ ਨਹੀਂ ਹੁੰਦੀ ਵੀ ਉਹ ਆਪਣੀ ਪਰਿਵਾਰ ਨੂੰ ਵਧੀਆ ਮਤਲਬ ਪ੍ਰਸ਼ਾਦਾ ਪਾਣੀ ਜਾਂ ਵਧੀਆ ਉਹਨੂੰ ਖੁਰਾਕ ਖਵਾ ਸਕਣ, ਅਤੇ ਬੱਚੇ ਕਮਜ਼ੋਰ ਹੋ ਜਾਂਦੇ ਆ। ਅਤੇ ਜੇ ਤੈਨੂੰ ਇੰਨਾ ਹੀ ਸ਼ੌਂਕ ਹੈ ਘਿਓ ਦਾ ਦੀਵੇ ਬਾਲਣ ਨਾਲੋਂ, ਤੂੰ ਉਹਨੂੰ ਕਿਲੋ 2 ਕਿਲੋ ਘਿਓ ਲਿਆ ਕੇ ਦੇ ਦੇ ਪੁੱਤਰ, ਕਿਸੇ ਦਾ ਭਲਾ ਹੋ ਜਾਊਗਾ। ਇਹ ਕੰਮ ਕਰਨੇ ਸੀ। ਸਾਨੂੰ ਗੁਰੂ ਸਾਹਿਬ ਨੇ ਇਹੋ ਜਿਹੀਆਂ ਖੇਡਾਂ ਸਮਝਾਈਆਂ ਨੇ, ਪਰ ਉਲਟਾ ਅਸੀਂ ਮਨਮੱਤ ਮਗਰ ਲੱਗ ਗਏ ਵਾਹਿਗੁਰੂ। ਸੋ ਇਸ ਕਰਕੇ ਇਹ ਮਨਮੱਤ ਹੈ, ਗੁਰਮਤਿ ਦੇ ਅਨੁਸਾਰ ਬਿਲਕੁਲ ਵਾਹਿਗੁਰੂ ਇਹ ਸਹੀ ਨਹੀਂ ਹੈਗਾ। ਅਤੇ ਬਾਕੀ ਗੁਰੂ ਕਰਨ ਕਿਰਪਾ ਤੇ ਆਪਾਂ ਨੂੰ ਗੁਰਬਾਣੀ ਨਾਲ ਜੁੜੀਏ ਤੇ ਗੱਲ ਸਾਨੂੰ ਸਮਝ ਆ ਜਾਵੇ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਹੜਾ ਜੋਤਾਂ ਵਾਲਾ ਸਿਸਟਮ ਆ, ਇਹ ਬੜਾ ਪਖੰਡ ਆ ਵਾਹਿਗੁਰੂ, ਬੜਾ ਤਗੜਾ ਕਰਮਕਾਂਡ ਆ ਇੱਕ ਬਹੁਤ ਵੱਡਾ। ਸੋ ਇਹ ਮਤਲਬ ਨਾ ਬਿਲਕੁਲ ਨਹੀਂ, ਈਵਨ ਕਿ ਜਾਂ ਕਈ ਕਹਿਣਗੇ ਸ਼ਹੀਦਾਂ ਦੀ ਜੋਤ ਲਾ ਦੇਣੀ, ਕਿਸੇ ਨੂੰ ਕਿਸੇ ਸ਼ਹੀਦ ਨੂੰ ਜੋਤ ਦੀ ਲੋੜ ਨਹੀਂ ਹੈਗੀ। ਉਹ ਆਪ ਹੀ ਜੋਤ ਤੇ ਜੋਤ ਹੋ ਗਏ, ਜੋਤ 'ਚ ਇੱਕ ਹੋ ਗਏ। ਜਿਉਂ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਉਹਨਾਂ ਦੀ ਜੋਤ ਹੁਣ ਵਾਹਿਗੁਰੂ ਦੀ ਜੋਤ ਵਿੱਚ ਸਮਾ ਗਈ ਹੈ ਜਿਹੜੇ ਸ਼ਹੀਦ ਹੋ ਗਏ। ਉਹਨਾਂ ਨੂੰ ਆਹ ਦੀਵੇ ਦਾ ਧੂੰਆਂ ਧੁਖਾਉਣ ਦੀ ਲੋੜ ਨਹੀਂ ਹੈਗੀ ਉਹਨਾਂ ਦੇ ਸਾਹਮਣੇ। ਸੋ ਬਿਲਕੁਲ ਵੀ ਨਹੀਂ, ਭੁੱਲ ਕੇ ਵੀ ਨਹੀਂ ਦੀਵਾ ਬਾਲਣਾ ਨਹੀਂ ਆ ਵਾਹਿਗੁਰੂ। ਸੋ ਇਹ ਬਿਲਕੁਲ ਮਨਮਤ 110% ਉਲਟਾ। ਮੈਂ ਉਹ ਕਥਾ 'ਚ ਗੱਲ ਕੀਤੀ ਸ਼ੁਰੂ 'ਚ ਕਿ ਜਦੋਂ ਸਾਨੂੰ ਕੱਖ ਨਹੀਂ ਸੀ ਪਤਾ ਹੁੰਦਾ ਤਾਂ ਅਸੀਂ ਐਵੇਂ ਉੱਥੇ ਅਲਮਾਰੀ 'ਚ ਜੋਤ ਬਾਲਦੇ ਰਹਿਣਾ ਵੀ, ਤੇ ਫਿਰ ਉਹ ਰਸਤਾ ਵੇਲਾ ਹੋ ਗਿਆ ਜੀ, ਜੋਤ ਬਾਲ ਦਿਓ ਜੀ, ਧੂਪ ਧੁਖਾ ਦਿਓ ਜੀ। ਉਹ ਘਰ 'ਚ ਨੁੱਕਰਾਂ 'ਚ ਲਈ ਫਿਰਨੀ ਵੀ ਉੱਧਰ ਵੀ ਜਾਓ ਇੱਧਰ ਵੀ ਜਾਓ, ਘਰ ਸਾਨੂੰ ਏਦਾਂ ਲੱਗਣਾ ਵੀ ਇਹ ਧੂਫ ਨਾਲ ਪਤਾ ਨਹੀਂ ਕੀ ਘਰ 'ਚੋਂ ਨਿਕਲ ਜਾਣਾ। ਸੋ ਵਿਚਾਰੇ ਸਾਰੇ ਪਾਸੇ ਘੁਮਾਈ ਫਿਰਨੀ ਐਵੇਂ, ਸੋ ਪਤਾ ਨਹੀਂ ਹੁੰਦਾ ਉਦੋਂ ਕੱਖ। ਸੋ ਇਸ ਕਰਕੇ ਭੁੱਲ ਕੇ ਵੀ ਨਹੀਂ ਵਾਹਿਗੁਰੂ ਇਹੋ ਜਿਹੀਆਂ ਮਨਮੱਤਾਂ ਨਹੀਂ ਕਰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਤੁਹਾਡਾ ਕੁਐਸਚਨ ਸੀਗਾ what is the importance of Jot at home, its place and timing. Waheguru ਜਿਹੜੀਆਂ ਇਹ ਹੈ ਨਾ ਜੋਤ ਜਗਾਉਣੀ ਜਾਂ ਦੀਵੇ ਬਾਲਣੇ, ਇਹ ਵਾਹਿਗੁਰੂ ਜੀ ਮਾਫ ਕਰਨਾ ਸਿੱਖੀ ਦਾ ਸਿਧਾਂਤ ਨਹੀਂ ਹੈਗਾ। ਸਾਡੇ 'ਚ ਪਾ ਦਿੱਤਾ ਗਿਆ, ਜਿਨ੍ਹਾਂ ਦਾ ਕੰਮ ਸੀਗਾ ਇਹ ਉਹਨੀ ਸਾਡੇ 'ਚ ਵਾੜ ਦਿੱਤਾ। ਗੁਰੂ ਪਾਤਸ਼ਾਹ ਦੇਖੋ ਕਹਿੰਦੇ ਆ, ਦੀਵਾ ਮੇਰਾ ਨਾਮ ਹੈ, ਦੁੱਖ ਵਿੱਚ ਪਾਇਆ ਤੇਲ। ਮੇਰਾ ਤਾਂ ਦੀਵਾ ਭਾਈ ਨਾਮ ਹੈ, ਮੈਂ ਨਾਮ ਜਪਦਾ, ਵਿੱਚ ਦੁੱਖਾਂ ਦਾ ਤੇਲ ਸੜ ਰਿਹਾ ਤੇ ਮੈਂ ਆਪਣੇ ਕਰਮ ਚੰਗੇ ਬਣਾ ਕੇ ਵਾਹਿਗੁਰੂ ਨੂੰ ਮਿਲੂੰਗਾ। ਬਹੁਤ ਸਾਰੀਆਂ ਲਾਈਨਾਂ ਗੁਰੂ ਪਾਤਸ਼ਾਹ ਦੀਆਂ ਜੋਤ ਦੇ ਜਾਂ ਦੀਵੇ ਦੇ ਇਹਨਾਂ ਦੇ ਪਰਥਾਏ ਆਉਂਦੀਆਂ, ਜਿੱਥੇ ਕਿ ਗੁਰੂ ਪਾਤਸ਼ਾਹ ਇਹੀ ਕਹਿੰਦੇ ਆ ਵੀ ਇਹ ਟੋਟਲ ਜਿੱਦਾਂ ਇੱਕ ਭੁਲੇਖਾ ਪਾਇਆ ਸਾਨੂੰ ਇਹਨਾਂ ਦੇ ਨਾਲ। ਵਾਹਿਗੁਰੂ ਇਹਨਾਂ ਚੀਜ਼ਾਂ ਨੂੰ ਨਹੀਂ ਪਸੰਦ ਕਰਦਾ। ਵਾਹਿਗੁਰੂ ਤਾਂ ਇੱਕੋ ਹੀ ਸਿਧਾਂਤ ਹੈ ਗੁਰਮਤਿ ਦਾ, ਗੁਰੂ ਪਾਤਸ਼ਾਹ ਦੇ ਪੁੱਤਰ ਬਣੋ, ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਨਾਮ ਜਪੋ ਤੇ ਬਾਣੀ ਦੀ ਵਿਚਾਰ ਕਰੋ ਤੇ ਸੰਗਤ ਕਰੋ, ਬਸ। ਬਾਕੀ ਦੁਬਾਰੇ ਜੋ ਵੀ ਹੈ ਨਾ ਟੋਟਲ ਗੁਰੂ ਪਾਤਸ਼ਾਹ ਨੂੰ ਕਰਮ ਕਾਂਡ ਕਹਿੰਦੇ ਆ, ਇਹ ਕੰਮ ਨਹੀਂ ਕਰਨੇ ਹੈਗੇ। ਦੀਵਾ ਜੋਤਾਂ ਜਗਾਉਣੀਆਂ ਇਹ ਗੁਰਮਤਿ ਦਾ ਸਿਧਾਂਤ ਨਹੀਂ। ਹਾਂ ਹੋ ਰਿਹਾ ਸਾਡੇ ਵੱਡੇ ਵੱਡੇ ਗੁਰਦੁਆਰਿਆਂ ਤੇ ਹੋ ਰਿਹਾ, ਦਰਬਾਰ ਸਾਹਿਬ ਜੋਤ ਜਗਦੀ ਆਪਾਂ ਕੀ ਕਹਿ ਸਕਦੇ ਹਾਂ, ਪਰ ਹਾਂ ਇਹ ਟਾਈਮ ਦੇ ਹਿਸਾਬ ਨਾਲ ਪਾ ਦਿੱਤੀਆਂ ਗਈਆਂ। ਗੁਰਬਾਣੀ ਵਿੱਚ ਦੇਖੋ, ਖੋਜ ਕਰਕੇ ਖੋਜ ਕਰੋ ਆਪ ਗੁਰਬਾਣੀ ਦੀ, ਗੁਰਬਾਣੀ ਵਿੱਚ ਦੇਖੋ ਕਿਤੇ ਵੀ ਲਿਖਿਆ ਨਹੀਂ ਗਾ ਜੋਤ ਜਗਾਉਣ ਨੂੰ, ਦੀਵਾ ਜਗਾਉਣ ਨੂੰ, ਪਰ ਸਾਡੇ ਜਦੋਂ ਅਖੰਡ ਪਾਠ ਹੁੰਦੇ ਨਾਲ ਜੋਤ ਜਗਾਈ ਜਾਂਦੀ ਹੈ। ਦੇਖੋ ਨਾ, ਉਹ ਜਿਹੜੀ ਚੀਜ਼ ਛੱਡਣ ਨੂੰ ਕਹਿ ਰਿਹਾ ਗੁਰੂ ਪਾਤਸ਼ਾਹ ਅਸੀਂ ਉਹੀ ਕਰੀ ਜਾਂਦੇ ਹਾਂ। ਸੋ ਇਹ ਨਹੀਂ ਕਰਨੀ ਵਾਹਿਗੁਰੂ, ਤੇ ਗੁਰਬਾਣੀ ਆਪ ਵਿਚਾਰੋ, ਨਾਮ ਜਪੋ, ਸੰਗਤ ਕਰੋ, ਚਰਨ ਧੁੱਪ ਲਓ ਤੇ ਨਿਰੋਲ ਵਾਹਿਗੁਰੂ ਦਾ ਨਾਮ ਜਪੋ, ਬਾਣੀ ਦੀ ਵਿਚਾਰ ਕਰੋ, ਬਾਣੀ ਪੜ੍ਹੋ, ਬਹੁਤ ਪਿਆਰ ਨਾਲ ਪੜ੍ਹ ਕੇ ਵਿਚਾਰੋ ਤੇ ਉਹਦੀ ਵਿਚਾਰ ਕਰੋ ਤੇ ਫਿਰ ਤੁਹਾਨੂੰ ਆਪੇ ਗੁਰੂ ਪਾਤਸ਼ਾਹ ਨੇ ਡਾਇਰੈਕਟ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਆਪੇ ਦੱਸ ਦੇਣਾ ਹੈ ਕਿ ਅਸਲ ਗੁਰਮਤਿ ਦਾ ਕੰਮ ਕੀ ਆ, ਉਹ ਨਾਮ ਜਪਣਾ ਤੇ ਸੰਗਤ ਕਰਨਾ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਆਪਣਾ ਅੱਜ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅਨੁਸਾਰ ਦੇਖਣਾ ਕਿ ਸਿੱਖ ਧਰਮ ਦੇ ਵਿੱਚ ਜੋਤ ਦਾ ਕੀ ਮਹੱਤਵ ਆ। ਜੋਤ ਕਿਹਨੂੰ ਕਹਿੰਦੇ ਆ? ਜੋਤ ਜਿਹੜੀ ਜਗਾਈ ਜਾਂਦੀ ਹੈ ਗੁਰਦੁਆਰਿਆਂ 'ਚ ਜਾਂ ਆਪਾਂ ਘਰਾਂ 'ਚ ਕੋਈ ਜਗਾਉਂਦੇ ਆ, ਕਿ ਉਹਦਾ ਕੋਈ ਧਾਰਮਿਕ ਮਹੱਤਵ, ਕੋਈ ਸਾਡੀ ਆਤਮਾ ਨੂੰ ਲਾਭ ਹੈਗਾ ਆ, ਜਾਂ ਗੁਰਦੁਆਰਿਆਂ 'ਚ ਜਿਹੜੀ ਜਗ ਰਹੀ ਆ ਉਹਦਾ ਕੋਈ ਸਿੱਖੀ ਨੂੰ ਜਾਂ ਗੁਰਸਿੱਖਾਂ ਨੂੰ ਜਾਂ ਗੁਰੂ ਪਾਤਸ਼ਾਹ ਦਾ ਜਿਹੜਾ ਸਿਧਾਂਤ ਆ ਇਹਦੇ ਵਿੱਚ ਉਹਦਾ ਕੋਈ ਮਤਲਬ ਉਹਦਾ ਕੋਈ ਮਹੱਤਵ ਹੈਗਾ ਆ, ਆਪਾਂ ਉਹ ਦੇਖਣਾ ਆ। ਸਭ ਤੋਂ ਪਹਿਲੀ ਗੱਲ ਇਹ ਆ ਕਿ ਅੱਜ ਤੋਂ 60-70 ਸਾਲ ਪਹਿਲਾਂ ਬਿਜਲੀ ਨਹੀਂ ਹੁੰਦੀ ਸੀ, ਕਹਿ ਲਓ 1940-50 ਤੋਂ ਬਾਅਦ ਜਾ ਕੇ ਬੱਤੀ ਆਈ ਆ। ਪਿੰਡਾਂ ਵਿੱਚ ਤਾਂ ਕਾਫੀ ਲੇਟ ਜਾ ਕੇ ਆਈ ਆ 70-80 ਦੇ ਵਿੱਚ। ਸੋ ਗੁਰਦੁਆਰਿਆਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਕਿਤੇ ਵੀ ਆ ਦੀਵਾ ਜਗਾਇਆ ਜਾਂਦਾ ਸੀਗਾ, ਜਿਵੇਂ ਆਪਾਂ ਜੋਤ ਜਿਹਨੂੰ ਕਹਿੰਦੇ ਆ, ਜੋਤ ਟਾਈਪ ਦੀਵਾ ਹੀ ਸੀਗਾ, ਦੀਵੇ ਨੂੰ ਜੋਤ ਕਹਿ ਦਿੱਤਾ ਜਾਂਦਾ, ਜੋਤੀ ਜੋਤ, ਕਿਉਂਕਿ ਉਹ ਹਿੰਦੀ ਦੇ ਵਿੱਚ ਉਹਨੂੰ ਜੋਤੀ ਕਿਹਾ ਜਾਂਦਾ, ਇਸ ਕਰਕੇ ਉਹ ਜੋਤ ਸ਼ਬਦ ਆ ਗਿਆ। ਜੋਤ ਦੇ ਤੱਤੇ ਨੂੰ ਸਿਹਾਰੀ ਆ, ਗੁਰਬਾਣੀ 'ਚ ਕਿਤੇ ਵੀ ਆਊਗਾ ਜੋਤ, ਉਹਦਾ ਤੱਤੇ ਨੂੰ ਸਿਹਾਰੀ, ਉਹਦਾ ਭਾਵ ਆ ਜੋਤੀ। ਸੋ ਉਹ ਜਦੋਂ ਪੁਰਾਣੇ ਆਪਣਾ ਜਿੰਨਾ ਵੀ ਆਪਣਾ ਸਿਸਟਮ ਹੈ ਉਹ 'ਚ ਗੁਰਦੁਆਰਾ ਸਾਹਿਬਾਨ ਆ, ਜਿੱਦਾਂ ਹੁਣ ਸ਼ਾਮਾਂ ਨੂੰ 6-7 ਵਜੇ ਹਨੇਰਾ ਹੋ ਜਾਂਦਾ ਆ ਤਾਂ ਉਸ ਵੇਲੇ ਲਾਈਟ ਚਾਹੀਦੀ ਆ। ਆਪਾਂ ਇਹ ਵੀ ਜਾਣਦੇ ਹਾਂ ਕਿਸੇ ਵੀ ਵਸਦੇ ਘਰ ਦੇ ਵਿੱਚ ਜਿੱਥੇ ਕੋਈ ਰਹਿ ਰਿਹਾ ਆ ਉੱਥੇ ਲਾਈਟ ਚਾਹੀਦੀ ਆ ਸ਼ਾਮ ਨੂੰ, ਜਦੋਂ ਦਿਨੇ ਤਾਂ ਸੂਰਜ ਦੀ ਲਾਈਟ ਹੈਗੀ ਆ, ਪਰ ਰਾਤ ਨੂੰ ਘਰ ਦੇ ਵਿੱਚ ਹਨੇਰਾ ਨਹੀਂ ਚਾਹੀਦਾ। ਜੇ ਆਪਾਂ ਮੰਨ ਲਓ ਘਰ 'ਚ ਹਨੇਰਾ ਆ ਤਾਂ ਕੋਈ ਕਹੂਗਾ ਹਨੇਰਾ ਕਰਕੇ ਕਾਹਤੋਂ ਬੈਠੇ, ਉਹਨੂੰ ਵਧੀਆ ਨਹੀਂ ਮੰਨਿਆ ਜਾਂਦਾ ਕਿ ਇਸ ਘਰ 'ਚ ਕੋਈ ਜੀਅ ਨਹੀਂ ਰਹਿੰਦਾ। ਸੋ ਇਸੇ ਤਰ੍ਹਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ ਕਿਉਂਕਿ ਸੰਗਤ ਹੁੰਦੀ ਆ ਰਾਤ ਨੂੰ ਸ਼ਾਮ ਤੱਕ, ਤੜਕੇ ਸਵੇਰੇ ਅੰਮ੍ਰਿਤ ਵੇਲਾ ਹੁੰਦਾ 3-4 ਵਜੇ, ਤਾਂ ਉਸ ਵੇਲੇ ਇਹ ਜਿਹੜਾ ਦੀਵਾ ਜਗਾਇਆ ਜਾਂਦਾ ਸੀਗਾ। ਤੇ ਦੀਵਾ ਗੁਰਦੁਆਰਿਆਂ 'ਚ ਘਿਓ ਦਾ ਜਗਾਉਣ ਦਾ ਵਿਧਾਨ ਸੀਗਾ। ਉਹਦਾ ਕਾਰਨ ਇਹ ਸੀਗਾ, ਇੱਕ ਤਾਂ ਘਿਓ ਵਾਧੂ ਆ, ਦੁੱਧ ਘਿਓ ਵਾਧੂ ਹੁੰਦਾ ਸੀ। ਈਵਨ ਜੇ ਮਤਲਬ ਮਿੱਟੀ ਆਪਣੇ ਸਰ੍ਹੋਂ ਦੇ ਤੇਲ ਦਾ ਵੀ ਦੀਵਾ ਜਗਾਉਣਾ, ਉਹ ਸਰ੍ਹੋਂ ਦਾ ਤੇਲ 6 ਮਹੀਨਿਆਂ ਬਾਅਦ ਆਉਂਦਾ ਆ, ਤੇ ਘਿਓ ਜਿਹੜਾ ਆ ਉਹ ਰੋਜ਼ਾਨਾ ਹੀ 7-8 ਘੰਟਿਆਂ ਬਾਅਦ ਘਿਓ ਤਿਆਰ ਹੋ ਸਕਦਾ ਆ ਚੋਣ ਤੋਂ ਬਾਅਦ। ਸੋ ਨਾਲੇ ਘਿਓ ਦਾ ਜਿਹੜਾ ਦੀਵਾ ਆ ਉਹਦੇ ਨਾਲ ਜਿਹੜਾ ਕਾਲਖ ਨਹੀਂ ਪੈਦਾ ਹੁੰਦੀ ਤੇ ਵਧੀਆ ਸੁਗੰਧੀ ਆਉਂਦੀ ਆ, ਤਾਂ ਕਰਕੇ ਘਿਓ ਦਾ ਦੀਵਾ ਬਾਲਿਆ ਜਾਂਦਾ ਸੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾਂ ਕਿਤੇ ਵੀ ਘਰਾਂ ਦੇ ਵਿੱਚ ਵੀ ਜਿਹੜੇ ਅਮੀਰ ਲੋਕ ਆ ਉਹ ਘਿਓ ਦਾ ਦੀਵਾ ਬਾਲਦੇ ਸੀ, ਜਿਹੜੇ ਗਰੀਬ ਆ ਉਹ ਦੂਜੇ ਹੋਰ ਕਾਰਨ ਜਿਹੜੀਆਂ ਚੀਜ਼ਾਂ ਉਹਨਾਂ ਦਾ ਦੀਵਾ ਬਾਲ ਕੇ ਚਾਨਣ ਕਰ ਲੈਂਦੇ ਸੀ। ਸੋ ਇਹ ਜਿਹੜਾ ਜੋਤ ਜਗਾਉਣੀ ਆ ਇਹਦਾ ਮਹੱਤਵ ਸਿਰਫ ਚਾਨਣ ਨਾਲ ਆ ਕਿ ਰਾਤ ਨੂੰ ਹਨੇਰਾ ਆ, ਉਸ ਵੇਲੇ ਚਾਨਣ ਚਾਹੀਦਾ। ਆਪਾਂ ਬੈਠੇ ਆ, ਸੰਗਤ ਬੈਠੀ ਆ, ਉੱਥੇ ਗੁਰੂ ਸਾਹਿਬ ਦੀ ਬਾਣੀ ਪੜ੍ਹੀ ਜਾ ਰਹੀ ਆ, ਕੀਰਤਨ ਕੀਤਾ ਜਾ ਰਿਹਾ, ਤੇ ਉੱਥੇ ਹਨੇਰਾ ਥੋੜ੍ਹਾ ਆਪਾਂ ਕਰਨਾ। ਤੇ ਲਾਈਟ ਦਾ ਪ੍ਰਬੰਧ ਤਾਂ ਉਦੋਂ ਹੁੰਦਾ ਨਹੀਂ, ਲਾਈਟਾਂ ਜਿਹੜੀਆਂ ਅੱਜ ਕੱਲ੍ਹ ਆਈਆਂ ਬਿਜਲੀ ਵਾਲੀਆਂ, ਸੋ ਉਸ ਵੇਲੇ ਨਹੀਂ ਸੀ ਹੁੰਦਾ, ਤਾਂ ਕਰਕੇ। ਸੋ ਜਦੋਂ ਦਰਬਾਰ ਸਾਹਿਬ ਤੇ ਵੀ 18ਵੀਂ ਸਦੀ ਦਾ ਸਮਾਂ ਆਇਆ ਆ ਤੇ ਹੋਰ ਗੁਰਦੁਆਰਾ ਸਾਹਿਬਾਨ ਜਿਹੜੇ ਆਪਣੇ ਇਤਿਹਾਸਕ ਆ, ਉੱਥੇ ਵੀ ਜਦੋਂ ਸਿੰਘ ਤੇ ਜੰਗਲਾਂ ਪਹਾੜਾਂ 'ਚ ਰਹਿੰਦੇ ਸੀ ਤੇ ਉੱਥੇ ਦੀਵਾ ਕਿਹਨੇ ਜਗਾਉਣਾ ਸੀ? ਜਿਵੇਂ ਆਪਾਂ ਬਾਣੀ 'ਚ ਪੜ੍ਹਦੇ ਆ, ਰਾਵਣ ਦੇ ਬਾਰੇ ਗੁਰੂ ਸਾਹਿਬ ਨੇ ਕਿਹਾ ਆ ਕਿ 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਤੇ ਉਹਦੇ ਘਰੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਬਚਿਆ। ਪਰ ਜਦੋਂ ਦਰਬਾਰ ਸਾਹਿਬ ਤਾਂ ਸਾਡਾ ਮੁੱਖ ਸਥਾਨ ਆ, ਤੇ ਉਸ ਵੇਲੇ ਚਾਹੇ ਸਾਰੇ ਪਾਸੇ ਮੁਗਲਾਂ ਦਾ ਕਬਜ਼ਾ ਸੀ, ਸਾਰਾ ਕੁਛ ਹੀ, ਸਿੰਘ ਜੰਗਲਾਂ ਪਹਾੜਾਂ 'ਚ ਰਹਿੰਦੇ ਸੀ, ਪਰ ਉਹ ਆਪ ਆ ਕੇ ਰਾਤ ਨੂੰ ਵੀ ਕਿਸੇ ਟਾਈਮ ਆ ਕੇ ਗੁਰੂ ਸਾਹਿਬ ਦੇ ਸਥਾਨ ਤੇ ਦੀਵਾ ਜਗਾ ਕੇ ਜਾਂਦੇ ਸੀ। ਉਹ ਦੀਵੇ ਦਾ ਭਾਵ ਕੋਈ ਧਾਰਮਿਕ ਮਹੱਤਵ ਨਹੀਂ ਹੈਗਾ ਉਹਦਾ। ਉਹਦਾ ਇਹ ਆ ਕਿ ਸਿੰਘ ਜਿੰਦੇ ਜਾਗਦੇ ਆ, ਮਰੇ ਨਹੀਂ ਗੇ। ਸੋ ਇਹ ਸਾਡਾ ਗੁਰੂ ਸਾਹਿਬ ਦਾ ਸਥਾਨ ਆ ਤੇ ਇੱਥੇ ਗੁਰਸਿੱਖਾਂ ਨੇ ਆਉਣਾ ਹੀ ਆਉਣਾ ਆ, ਦਰਸ਼ਨ ਕਰਨੇ ਹੀ ਆ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਦੇ। ਇਸ ਕਰਕੇ ਇੱਥੇ ਜੋਤ, ਇੱਥੇ ਦੀਵਾ ਜਿਹੜਾ ਆ ਜਗਾਇਆ ਜਾ ਰਿਹਾ ਆ। ਸੋ ਸਿੰਘ ਜਿਹੜੇ ਆ ਮਤਲਬ ਸਿਰ ਤੇ ਕਫਨ ਬੰਨ੍ਹ ਕੇ ਵੀ ਕਹਿ ਲਓ ਵੀ ਪੂਰਾ ਖਤਰੇ ਦਾ ਸਾਹਮਣਾ ਕਰਕੇ ਵੀ ਤੇ ਆ ਕੇ ਜੋਤ ਜਿਹੜਾ ਦੀਵਾ ਹੈ ਉਹ ਜਗਾ ਕੇ ਜਾਂਦੇ ਸੀ ਦਰਬਾਰ ਸਾਹਿਬ ਦੇ ਵਿੱਚ। ਤੇ ਜਿਹੜਾ ਸਰੋਵਰ ਦੇ ਵਿੱਚੋਂ ਤੈਰ ਕੇ ਵੀ ਕਈ ਵਾਰ ਉਹਨੂੰ ਜਾਣਾ ਪੈਂਦਾ, ਪਰਿਕਰਮਾ ਲਈ ਨਹੀਂ ਜਾ ਸਕਦੇ, ਪਰ ਉਹ ਜੋਤ ਜਗਾ ਕੇ ਆਉਂਦੇ ਸੀ, ਉਹ ਦੀਵਾ ਜਗਾ ਕੇ ਆਉਂਦੇ ਸੀ। ਉਹਦਾ ਭਾਵ ਇਹ ਆ ਕਿ ਅਸੀਂ ਜੀਂਦੇ ਜਾਗਦੇ ਹਾਂ, ਇਹ ਸਾਡਾ ਗੁਰੂ ਸਾਹਿਬ ਦਾ ਸਥਾਨ ਆ, ਤਾਂ ਇੱਥੇ ਮਤਲਬ ਹਨੇਰਾ ਨਹੀਂ ਰਹਿ ਸਕਦਾ, ਰਾਤ ਨੂੰ ਇੱਥੇ ਚਾਨਣ ਜ਼ਰੂਰੀ ਆ, ਹੋਊਗਾ ਹੀ ਹੋਊਗਾ। ਸੋ ਇਹਦਾ ਮਹੱਤਵ ਸੀ। ਅੱਜ ਜੇ ਅੱਜ ਦੇ ਯੁੱਗ 'ਚ ਦੇਖੀਏ ਤਾਂ ਅੱਜ ਤਾਂ ਲਾਈਟਾਂ ਵਾਧੂ ਆ, ਅੱਜ ਤਾਂ ਉਹ ਇੱਕ ਕਹਿ ਲਓ ਕਿ ਇੱਦਾਂ ਦੀ ਚੀਜ਼ ਬਣ ਕੇ ਰਹਿ ਗਿਆ ਕਿ ਜਿਵੇਂ ਆਪਾਂ ਸਮਝਦੇ ਕਿ ਉਹਦਾ ਕੋਈ ਜ਼ਰੂਰੀ ਧਾਰਮਿਕ ਮਹੱਤਵ ਆ। ਧਰਮ ਨਾਲ ਉਹਦਾ ਕੋਈ ਸੰਬੰਧ ਨਹੀਂ, ਉਹਦਾ ਲਾਈਟ ਨਾਲ ਸੰਬੰਧ ਆ ਕਿ ਰਾਤ ਨੂੰ ਹਨੇਰਾ ਆ ਤੇ ਗੁਰੂ ਸਾਹਿਬ ਨੇ ਉੱਥੇ ਕਿਹਾ ਕਿ ਦੀਵਾ ਇੱਥੇ ਜਗਣਾ ਚਾਹੀਦਾ ਆ। ਸੋ ਉਹਦਾ ਭਾਵ ਉਜਾਰੇ ਨਾਲ, ਚਾਨਣ ਨਾਲ ਸੀਗਾ, ਨਾ ਕਿ ਇੱਦਾਂ ਹੀ। ਸੋ ਜਿਹੜੇ ਗੁਰਸਿੱਖ ਜਾਣਦੇ ਆ, ਭਗਤੀ ਨੂੰ ਜਾਣਦੇ ਆ, ਅੰਮ੍ਰਿਤਧਾਰੀ ਆ, ਗੁਰੂ ਸਾਹਿਬ ਦੀ ਗੁਰਸਿੱਖੀ ਕਮਾ ਰਹੇ ਆ, ਨਾਮ ਜਪਦੇ ਆ, ਸਿਮਰਨ ਕਰਦੇ ਆ, ਗੁਰਬਾਣੀ ਦੀ ਵਿਚਾਰ ਕਰਦੇ ਆ, ਉਹ ਇਸ ਚੀਜ਼ ਨੂੰ ਸਮਝਦੇ ਆ ਕਿ ਇਹ ਜੋਤ ਦਾ ਕੋਈ ਧਾਰਮਿਕ ਮਹੱਤਵ ਨਹੀਂ ਆ, ਇਹ ਤਾਂ ਇੱਕ ਚਾਨਣ ਦਾ ਸਾਧਨ ਆ। ਗੁਰਬਾਣੀ 'ਚ ਜੋਤ ਸ਼ਬਦ ਬਹੁਤ ਵਾਰੀ ਆਇਆ ਆ, ਪਰ ਕਿਤੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਇਦਾਂ ਨਹੀਂ ਕਿਹਾ ਗਿਆ ਕਿ ਇਦਾਂ ਜੋਤਾਂ ਵਗੈਰਾ ਜਗਾਉਣੀਆਂ ਚਾਹੀਦੀਆਂ। ਸੋ ਪਾਤਸ਼ਾਹ ਕਹਿੰਦੇ ਆ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤਿਰ ਭਵਨ ਸਾਜਿਆ, ਘਟ ਘਟ ਜੋਤ ਸਮੋਏ। ਸੱਚ ਤੋਂ ਵਾਹਿਗੁਰੂ ਤੋਂ ਹਵਾ ਬਣੀ, ਹਵਾ ਤੋਂ ਵਾਹਿਗੁਰੂ ਨੇ ਪਾਣੀ ਬਣਾਤਾ ਤੇ ਉਹਦੇ ਤੋਂ ਸਾਰੀ ਸ੍ਰਿਸ਼ਟੀ ਬਣਾਤੀ, ਤੇ ਹਰੇਕ ਜੀਵ ਦੇ ਵਿੱਚ ਹਰ ਜਗ੍ਹਾ ਤੇ ਵਾਹਿਗੁਰੂ ਦੀ ਜੋਤ ਆ। ਆਪਾਂ ਰੋਜ਼ ਸੋਹਿਲਾ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਹਰੇਕ ਜੀਵ ਦੇ ਅੰਦਰ ਵਾਹਿਗੁਰੂ ਦੀ ਜੋਤ ਆ।
ਵਾਹਿਗੁਰੂ ਆਪ ਹੀ ਜਿੰਨਾ ਚਿਰ ਕਿਸੇ ਜੀਵ ਦੇ ਅੰਦਰ ਆ, ਉਨਾ ਚਿਰ ਹੀ ਉਹ ਜੀਵ ਜਿੰਦਾ ਆ। ਜਦੋਂ ਜੋਤ ਵਾਹਿਗੁਰੂ ਆਪਣੀ ਖਿੱਚ ਲੈਂਦਾ ਆ ਤਾਂ ਉਸ ਵੇਲੇ ਉਹ ਮਿੱਟੀ ਹੋ ਜਾਂਦਾ। ਸੋ ਪਾਤਸ਼ਾਹ ਕਹਿੰਦੇ, ਜਿੱਚਰ ਤੇਰੀ ਜੋਤ ਤਿੱਚਰ ਜੋਤੀ ਵਿੱਚ ਤੂੰ ਬੋਲੈ, ਵਿਣ ਜੋਤੀ ਕੋਈ ਕਿਛ ਕਰਿਓ ਦਿਖਾ ਸਿਆਣੀਐ। ਕੋਈ ਕਿੰਨਾ ਵੀ ਸਿਆਣਾ ਹੋਵੇ, ਜਿੰਨਾ ਚਿਰ ਉਹਦੇ ਅੰਦਰ ਜੋਤ ਆ ਉਨਾ ਚਿਰ ਹੀ ਉਹ ਬੋਲਦਾ ਆ, ਉਨਾ ਚਿਰ ਹੀ ਉਹ ਚੱਲਦਾ ਫਿਰਦਾ ਆ। ਜਦੋਂ ਵਾਹਿਗੁਰੂ ਆਪਣੀ ਜੋਤ ਖਿੱਚ ਲੈਂਦਾ, ਉਦੋਂ ਬਾਹਰ ਗੁਰੂ ਸਾਹਿਬ ਕਹਿੰਦੇ ਕਿ ਕੋਈ ਬੋਲ ਕੇ ਦਿਖਾਓ, ਕਿਉਂਕਿ ਹੁਣ ਅੰਦਰ ਉਹਦੇ ਜੋਤ ਨਹੀਂ ਹੈਗੀ। ਸੋ ਇਸੇ ਤਰ੍ਹਾਂ ਆਪਾਂ ਸੁਖਮਨੀ 'ਚ ਪੜ੍ਹਦੇ ਹਾਂ ਕਿ ਵਾਹਿਗੁਰੂ ਦਾ ਜਿਹੜਾ ਪ੍ਰਕਾਸ਼ ਆ, ਜਿਹੜਾ ਗੁਰੂ ਸਾਹਿਬ ਦੀ ਸੋਝੀ ਆ, ਜਿਹੜਾ ਗੁਰੂ ਸਾਹਿਬ ਦਾ ਗਿਆਨ ਆ, ਜਿਹੜਾ ਗੁਰੂ ਸਾਹਿਬ ਦਾ ਦੱਸਿਆ ਹੋਇਆ ਰਾਹ ਆ, ਉਹਨੂੰ ਫੜਨਾ, ਉੱਤੇ ਚੱਲਣਾ, ਗੁਰੂ ਸਾਹਿਬ ਦੇ ਅਨੁਸਾਰ ਚੱਲਣਾ, ਉਹ ਵੀ ਅੰਦਰ ਸਾਡੇ ਅੰਦਰ ਜੋਤ ਪ੍ਰਕਾਸ਼ ਹੁੰਦੀ ਆ। ਪਾਤਸ਼ਾਹ ਕਹਿੰਦੇ, ਜਿਉ ਮਹਾ ਉਦਿਆਨ ਮਹਿ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਜਿਵੇਂ ਬੜੇ ਹਨੇਰੇ ਜੰਗਲ ਦੇ ਵਿੱਚ ਕਿਸੇ ਨੂੰ ਰਸਤਾ ਲੱਭ ਪਵੇ, ਏਦਾਂ ਹੀ ਸਾਨੂੰ ਗੁਰੂ ਸਾਹਿਬ ਮਿਲ ਪੈਂਦੇ ਆ ਤੇ ਸਾਡੇ ਅੰਦਰ ਜੋਤ ਦਾ ਪ੍ਰਕਾਸ਼ ਹੋ ਜਾਂਦਾ, ਸਾਨੂੰ ਪਤਾ ਲੱਗ ਜਾਂਦਾ, ਗੁਰਸਿੱਖੀ ਬੰਦਾ ਕਮਾਉਣੀ ਸ਼ੁਰੂ ਕਰ ਦਿੰਦਾ ਆ, ਅੰਮ੍ਰਿਤ ਛਕ ਲੈਂਦਾ। ਫਿਰ ਪਾਤਸ਼ਾਹ ਕਹਿੰਦੇ, ਸਗਲ ਬਨਸਪਤ ਮਹਿ ਬਸੰਤਰ ਸਗਲ ਦੂਧ ਮਹਿ ਘੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਇਸੇ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ ਆ, ਸਾਡੇ ਅੰਦਰ ਵਾਹਿਗੁਰੂ ਦੀ ਜੋਤ ਆ, ਬੰਦਾ ਸਾਰੀ ਜ਼ਿੰਦਗੀ ਇਸ ਚੀਜ਼ ਨੂੰ ਸਮਝਦਾ ਨਹੀਂਗਾ, ਪਸ਼ੂ ਜਿਹਾ ਹੈਗਾ ਹੈ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪਾ ਪਸ਼ੂ ਨਾ ਬੂਝੈ। ਭਗਤ ਕਬੀਰ ਜੀ ਕਹਿੰਦੇ, ਜਿੰਨਾ ਚਿਰ ਜੋਤ ਸਰੀਰ ਦੇ ਵਿੱਚ ਵਰਤ ਰਹੀ ਆ, ਬੰਦਾ ਜੀਂਦਾ ਆ, ਵਾਹਿਗੁਰੂ ਦੀ ਜੋਤ ਆ, ਤੇ ਪਸ਼ੂ ਆਪਣੇ ਆਪ ਨੂੰ ਪਛਾਣਦਾ ਹੀ ਨਹੀਂ ਕਿ ਮੈਂ ਤਾਂ ਬੰਦਾ ਆ, ਮੈਂ ਪਸ਼ੂ ਨਹੀਂ ਹੈਗਾ। ਲਾਲਚ ਕਰੈ ਜੀਵਨ ਪਦ ਕਾਰਨ ਲੋਚਨ ਕਛੂ ਨਾ ਸੀਝੈ। ਹੋਰ ਜੀਣਾ ਚਾਹੁੰਦਾ ਤੇ ਅੱਖਾਂ ਨਾਲ ਨੂੰ ਦਿਸਦਾ ਨਹੀਂਗਾ ਕਿ ਮੈਂ ਤਾਂ ਭਗਤੀ ਕਰਨੀ ਆ। ਸੋ ਕਾਚੇ ਭਾਂਡੇ ਸਾਜ ਨਵਾਜੇ ਅੰਤਰ ਜੋਤ ਸਮਾਈਏ। ਸਰੀਰ ਤਾਂ ਕੱਚਾ ਭਾਂਡਾ ਆ, ਇਹਦੇ ਅੰਦਰ ਜੋਤ ਆ ਵਾਹਿਗੁਰੂ ਦੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਇਹ ਸਰੀਰਾ ਮੇਰਾ ਹਰ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਵਾਹਿਗੁਰੂ ਨੇ ਸਾਡੇ ਅੰਦਰ ਆਪਣੀ ਜੋਤ ਰੱਖੀ ਹੈ ਤਾਂ ਸਾਡਾ ਇਹ ਸਰੀਰ ਪੈਦਾ ਹੋਇਆ। ਲਾਸਟ ਪੰਕਤੀ ਦੀ ਭਾਸ਼ਾ ਕਹੇ, ਨਾਨਕ ਸ੍ਰਿਸ਼ਟ ਕਾ ਮੂਲ ਰਚਿਆ ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਇਹ ਨੇਤਰੋ ਮੇਰੇ ਹੋ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਅੱਖਾਂ ਸਾਡੀਆਂ ਦੇਖ ਰਹੀਆਂ ਆ ਕਿਉਂਕਿ ਵਾਹਿਗੁਰੂ ਦੀ ਜੋਤ ਆ, ਨਹੀਂ ਤਾਂ ਬੰਦਾ ਹੁਣ ਡੈਡ ਆ, ਅੱਖਾਂ ਤਾਂ ਉਸ ਵੇਲੇ ਵੀ ਖੁੱਲੀਆਂ ਕਈਆਂ ਨਹੀਂ ਰਹਿੰਦੀਆਂ ਤੇ ਉਹ ਕੋਈ ਦੇਖ ਥੋੜਾ ਸਕਦਾ ਆ। ਸੋ ਗੁਰੂ ਪਾਤਸ਼ਾਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਵਾਹਿਗੁਰੂ ਆ, ਇੱਕ ਥਾਂ ਗੁਰੂ ਸਾਹਿਬ ਕਹਿੰਦੇ ਆ, ਮੈਂ ਅੰਧਲੇ ਨਾਵੈ ਕੀ ਜੋਤ ਨਾਮ ਆਧਾਰ ਚੱਲਾਂ ਗੁਰ ਕੇ ਭੈ ਭੇਤ। ਤੇ ਜੀਵ ਜਿਹੜਾ ਆ ਉਹ ਅੰਨਾ ਆ, ਤੇ ਜਿਹਨੂੰ ਨਾਮ ਦੀ ਜੋਤ ਮਿਲ ਗਈ, ਜਿਹਨੂੰ ਵਾਹਿਗੁਰੂ ਸਿਮਰਨ ਮਿਲ ਗਿਆ, ਅੰਮ੍ਰਿਤ ਦੀ ਦਾਤ ਮਿਲ ਗਈ, ਉਹ ਇਹਦੇ ਆਸਰੇ ਤੇ ਇਸ ਸੰਸਾਰ ਨੂੰ ਪਾਰ ਕਰ ਲੈਂਦਾ ਆ, ਨਹੀਂ ਤਾਂ ਕੁਛ ਸਮਝ ਨਹੀਂ ਆਉਂਦਾ। ਸੋ ਇਸੇ ਤਰ੍ਹਾਂ ਹੀ ਜਿਹੜੀ ਆਪਾਂ ਗੁਰੂ ਸਾਹਿਬ ਆ, 10 ਪਾਤਸ਼ਾਹੀਆਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਆ, ਇਹਨਾਂ ਨੂੰ ਆਪਾਂ ਵਾਹਿਗੁਰੂ ਦੀ ਜੋਤ ਕਹਿੰਦੇ ਆ। ਸੋ ਜਦੋਂ ਗੁਰੂ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਗੱਦੀ ਸੌਂਪੀ, ਉਸ ਵੇਲੇ ਵੀ ਕੀ ਹੋਇਆ, ਜੋਤ ਉਹਾ ਜੁਗਤ ਸਾਏ ਸਹ ਕਾਇਆ ਫੇਰ ਪਲਟਿਆ। ਸਿਰਫ ਸ਼ਾਹ ਭਾਵਾ ਮਾਲਕ ਨੇ, ਵਾਹਿਗੁਰੂ ਪਤੀ ਨੇ ਸਿਰਫ ਸਰੀਰ ਬਦਲਿਆ ਹੈ, ਜੋਤੀ ਉਹੀ ਆ, ਜੋਤੀ ਵੀ ਉਹੀ ਆ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਵਾਹਿਗੁਰੂ ਦੀ ਜੋਤ ਨੇ ਹੀ ਆਪਣੇ ਆਪ ਨੂੰ ਗੁਰੂ ਨਾਨਕ ਕਹਾਇਆ ਆ, ਵਾਹਿਗੁਰੂ ਗੁਰੂ ਨਾਨਕ ਆਪ ਆ। ਸੋ ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਆ ਕਿ ਆਪਾਂ ਇਸ ਚੀਜ਼ ਨੂੰ ਸਮਝ ਰਹੇ ਹਾਂ। ਵਾਹਿਗੁਰੂ ਵਾਹਿਗੁਰੂ। ਸੋ ਜਿਹੜਾ ਜੋਤ ਜਗਾਉਣ ਵਾਲਾ ਸਿਸਟਮ ਹੈ, ਉਹਨੂੰ ਇੱਕ ਧਰਮ ਨਾਲ ਜੋੜ ਦੇਣਾ, ਕਹਿਣਾ ਕਿ ਇੱਥੇ ਇਹਦਾ ਕੋਈ ਧਰਮ ਨਾਲ ਸੰਬੰਧ ਆ, ਉਹ ਟੋਟਲ ਅਗਿਆਨਤਾ ਆ। ਉਹ ਸਿਰਫ ਜਿਹੜਾ ਅਗਿਆਨੀ ਬੰਦਾ ਹੈ, ਜਿਹਨੂੰ ਸਮਝ ਨਹੀਂ ਹੈਗੀ, ਜਿਹਨੂੰ ਵਾਹਿਗੁਰੂ ਸਿਮਰਨ ਦਾ ਨਹੀਂ ਪਤਾ, ਚਰਨ ਧੂੜ ਦਾ ਨਹੀਂ ਪਤਾ, ਗੁਰਬਾਣੀ ਦੀ ਵਿਚਾਰ ਦਾ ਨਹੀਂ ਪਤਾ, ਸਿਰਫ ਉਹੀ ਇਹ ਕੰਮ ਕਰ ਸਕਦਾ ਆ। ਕਿਤੇ ਵੀ ਗੁਰਬਾਣੀ ਦੇ ਵਿੱਚ ਇਦਾਂ ਜੋਤ ਜਗਾਉਣ ਦੀ ਗੱਲ ਨਹੀਂ ਕੀਤੀ ਗਈ। ਜੋਤ ਵਾਹਿਗੁਰੂ ਦੀ ਸਾਡੇ ਅੰਦਰ ਜਗ ਰਹੀ ਆ ਆਲਰੇਡੀ। ਸੋ ਇਹੀ ਜੋਤ ਸਾਰਿਆਂ ਦੇ ਵਿੱਚ ਆ। ਪਰ ਇੱਕ ਥਾਂ ਬਹੁਤ ਥਾਵਾਂ ਤੇ ਗੁਰੂ ਪਾਤਸ਼ਾਹ ਕਹਿੰਦੇ ਆ ਜੋਤ ਦੇ ਵਿੱਚ ਜੋਤ ਰਲਾਉਣੀ ਆ, ਭਾਵ ਕਿ ਜਿਹੜੀ ਸਾਡੀ ਜੋਤ ਆ ਉਹ ਵਾਹਿਗੁਰੂ ਦੇ ਵਿੱਚ ਮਿਲਣੀ ਚਾਹੀਦੀ ਆ। ਉਹ ਮਿਲਣੀ ਆ ਭਗਤੀ ਕਰਕੇ। ਹੈਗਾ ਵਾਹਿਗੁਰੂ ਦਾ ਹੀ ਰੂਪ ਆ, ਪਰ ਵਾਹਿਗੁਰੂ ਤੋਂ ਵੱਖ ਹੋਇਆ ਹੋਇਆ, ਕਿਉਂਕਿ ਭਗਤੀ ਨਹੀਂ ਹੈਗੀ, ਸਿਮਰਨ ਨਹੀਂ ਹੈਗਾ, ਕਿਸੇ ਗੱਲ ਦਾ ਨਹੀਂ ਪਤਾ, ਵਹਿਮਾਂ ਭਰਮਾਂ ਪਖੰਡਾਂ 'ਚ ਬਾਬਿਆਂ ਦੇ ਹੋਰ ਲੋਕਾਂ ਦੇ ਮਗਰ ਲੱਗਿਆ ਆ, ਸਾਨੂੰ ਸਮਝ ਨਹੀਂ ਹੈਗੀ। ਸੋ ਉਹ ਜੋਤ ਵਾਹਿਗੁਰੂ ਦੇ ਵਿੱਚ ਰਲਾਉਣੀ ਆ, ਉਹ ਭਗਤੀ ਕਰਕੇ ਰਲਣੀ ਆ ਸਾਡੀ ਜੋਤ। ਸੋ ਇਸੇ ਤਰ੍ਹਾਂ ਹੀ ਭਗਤ ਸੈਣ ਜੀ ਦਾ ਇੱਕ ਸ਼ਬਦ ਆ, ਜਿਹਨੂੰ ਆਰਤੀ ਬਣਾ ਲਿਆ ਆਪਣੇ ਬੰਦਿਆਂ ਨੇ, ਉੱਥੇ ਆਰਤੀ ਦਾ ਰੱਦ ਕੀਤਾ ਆ। ਭਗਤ ਸੈਣ ਜੀ ਗੁਰਸਿੱਖ ਆ। ਹੁਣ ਆਪਾਂ ਕਹਿੰਦੇ 15 ਹਿੰਦੂ ਭਗਤਾਂ ਦੀ ਬਾਣੀ ਆ ਗੁਰਬਾਣੀ ਦੇ ਵਿੱਚ, ਆਪਾਂ ਕਹਿ ਲਓ ਵੀ ਉਹਨਾਂ ਨੂੰ ਇੱਕ ਤਰੀਕੇ ਨਾਲ ਬਹੁਤ ਨੀਵੇਂ ਦਰਜੇ ਤੇ ਲੈ ਜਾਂਦੇ ਆ, ਕਿਉਂਕਿ ਗੁਰੂ ਸਾਹਿਬ ਤਾਂ ਕਹਿੰਦੇ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣੇ, ਹਿੰਦੂ ਤਾਂ ਅੰਨਾ ਆ, ਤੇ ਆਪਾਂ ਭਗਤ ਸਾਹਿਬਾਨ ਨੂੰ ਹਿੰਦੂ ਕਹਿ ਦਿੰਦੇ ਆ, ਕੋਈ ਸਾਨੂੰ ਸੋਝੀ ਨਹੀਂ ਹੈਗੀ। ਗੁਰਬਾਣੀ ਦੇ ਮਹਾਨ ਵਿਆਖਿਆਕਾਰ ਭਾਈ ਗੁਰਦਾਸ ਜੀ ਕਹਿੰਦੇ ਆ, ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਸੈਣ ਨਾਈ ਨੂੰ ਭਗਤ ਭਾਈ ਗੁਰਦਾਸ ਜੀ ਕਹਿ ਰਹੇ ਆ ਉਹ ਸਿੱਖ ਆ। ਕਬੀਰ ਜੀ ਨੂੰ ਸੁਣ ਕੇ ਤੇ ਭਾਈ ਸੈਣ ਜੀ ਵੀ ਸਿੱਖ ਬਣੇ। ਸੋ ਉਹਨਾਂ ਦਾ ਸ਼ਬਦ ਆ ਗੁਰਬਾਣੀ ਦੇ ਵਿੱਚ, ਜਿਹਨੂੰ ਇਹਦੇ ਤੇ ਕਹਿ ਦਿੱਤਾ ਜਾਂਦਾ ਕਿ ਆਰਤੀ ਕਰਨੀ ਚਾਹੀਦੀ ਜੀ, ਧੂਪ ਦੀਵੇ ਜਗਾਉਣੇ ਚਾਹੀਦੇ ਆ। ਉਹ ਤਾਂ ਵਾਹਿਗੁਰੂ ਦੀ ਭਗਤੀ ਨੂੰ ਕਹਿ ਰਿਹਾ ਕਿ ਵਾਹਿਗੁਰੂ ਤੇਰੀ ਭਗਤੀ ਮੇਰੇ ਵਾਸਤੇ ਸਾਰਾ ਕੁਛ ਆ। ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਉ ਕਮਲਾਪਤੀ। ਕਮਲਾਪਤੀ ਦਾ ਭਾਵ ਆ ਮਾਇਆ ਦਾ ਪਤੀ ਵਾਹਿਗੁਰੂ, ਮੈਂ ਵਾਹਿਗੁਰੂ ਤੇਰੇ ਤੋਂ ਵਾਰਨੇ ਜਾਂਦਾ ਆ, ਮੇਰੇ ਵਾਸਤੇ ਇਹੀ ਧੂਪ ਆ, ਇਹੀ ਦੀਪ ਆ, ਇਹੀ ਘਿਓ ਦਾ ਦੀਵਾ ਜਗਾਇਆ ਹੋਇਆ, ਇਹ ਸਾਜ ਕੇ ਕਹਿ ਲਓ ਮੈਂ ਆਰਤੀ ਕਰ ਰਿਹਾ, ਭਾਵ ਕਿ ਮੈਂ ਸਿਰਫ ਤੇਰਾ ਨਾਮ ਜਪ ਰਿਹਾ ਆ। ਉੱਥੇ ਕੋਈ ਦੀਵੇ ਜਗਾਉਣ ਦਾ ਜਾਂ ਧੂਫਾਂ ਧਖਾਉਣ ਦਾ ਜਾਂ ਘਿਓ ਦੇ ਦੀਵੇ ਬਾਲਣ ਦਾ, ਜੋਤਾਂ ਜਗਾਉਣ ਦੀ ਗੱਲ ਨਹੀਂ ਭਗਤ ਜੀ ਕਰ ਰਹੇ, ਉਹ ਤਾਂ ਭਗਤੀ ਦੀ ਗੱਲ ਕਰ ਰਹੇ ਆ ਕਿ ਤੇਰੇ ਤੋਂ ਬਲਿਹਾਰ ਜਾਣਾ ਵਾਹਿਗੁਰੂ ਮੇਰੇ ਵਾਸਤੇ ਸਾਰਾ ਕੁਛ ਆ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਮੰਗਲਾ ਦਾ ਭਾਵ ਆ ਕਿ ਤੇਰੀ ਜੈ ਹੋਵੇ ਵਾਹਿਗੁਰੂ, ਉਸ ਵਾਹਿਗੁਰੂ ਨੂੰ ਹਮੇਸ਼ਾ ਜੈ ਕਹਿਣਾ ਆ। ਰਾਜਾ ਰਾਮ ਦਾ ਭਾਵ ਆ ਪਾਤਸ਼ਾਹ ਵਾਹਿਗੁਰੂ ਜਿਹੜਾ। ਊਤਮ ਦੀਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਸਭ ਤੋਂ ਉੱਤਮ ਦੀਵਾ ਕਿਹੜਾ ਆ? ਵਾਹਿਗੁਰੂ ਦਾ ਸਿਮਰਨ ਭਗਤੀ। ਇਹੀ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਵਾਹਿਗੁਰੂ ਦਾ ਸਿਮਰਨ ਆ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਰਾਮਾ ਦਾ ਭਾਵ ਵਾਹਿਗੁਰੂ, ਵਾਹਿਗੁਰੂ ਦੀ ਭਗਤੀ ਦੇ ਰਾਹੀਂ ਵਾਹਿਗੁਰੂ ਦੇ ਆਨੰਦ ਦਾ ਪਤਾ ਲੱਗਦਾ ਆ।
ਤੇ ਇਹ ਪੂਰਨ ਆਨੰਦ ਜਿਹੜਾ ਆ ਵਾਹਿਗੁਰੂ ਫਿਰ ਬਖਸ਼ਿਸ਼ ਕਰ ਦਿੰਦਾ, ਗੁਰੂ ਸਾਹਿਬ ਬਖਸ਼ਿਸ਼ ਕਰ ਦਿੰਦੇ। ਮੂਰਤ ਭੈ ਤਾਰ ਗੋਬਿੰਦੇ ਸੈਣ ਭਣੈ ਭਣ ਪਰਮਾਨੰਦੇ। ਵਾਹਿਗੁਰੂ ਦੀ ਮੂਰਤ, ਵਾਹਿਗੁਰੂ ਦੇ ਦਰਸ਼ਨ ਬਹੁਤ ਅਨੂਪ ਆ, ਮਨ ਨੂੰ ਮੋਹ ਲੈਣ ਵਾਲੇ ਆ। ਤੇ ਸੈਣ ਇਹੀ ਕਹਿੰਦਾ ਆ ਕਿ ਵਾਹਿਗੁਰੂ ਇਸ ਭੈ ਸਾਗਰ ਤੋਂ ਆਪਣਾ ਨਾਮ ਜਪਾ ਕੇ, ਆਪਣੀ ਭਗਤੀ ਕਰਵਾ ਕੇ ਮੈਨੂੰ ਤਾਰ ਲਓ। ਹੁਣ ਆਪਾਂ ਇਹ ਥੋੜਾ ਕਵਾਂਗੇ ਕਿ ਭਗਤ ਸੈਣ ਜੀ ਨੇ ਆਰਤੀ ਕੀਤੀ ਹੈ ਦੀਵੇ ਜਗਾ ਕੇ ਜਾਂ ਘਿਓ ਦੇ ਦੀਵੇ। ਉਹਦਾ ਗੱਲ ਕਰ ਰਿਹਾ ਕਿ ਭਗਤੀ ਹੀ ਵਾਹਿਗੁਰੂ ਤੇਰੀ ਭਗਤੀ ਮੇਰੇ ਵਾਸਤੇ ਦੀਵਾ ਆ, ਸਾਰਾ ਕੁਛ ਆ, ਮੈਂ ਇਸ ਤਰ੍ਹਾਂ ਦੀਵੇ ਵਗੈਰਾ ਨਹੀਂ ਜਗਾਉਂਦਾ। ਸੋ ਇਹ ਗੁਰੂ ਪਾਤਸ਼ਾਹ ਦੀ ਬਾਣੀ ਆ। ਭਗਤ ਰਵਿਦਾਸ ਜੀ ਵੀ ਕਹਿੰਦੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਵਾਹਿਗੁਰੂ ਤੇਰਾ ਨਾਮ ਹੀ ਮੇਰੇ ਵਾਸਤੇ ਆਰਤੀ ਹੈ, ਮੈਂ ਆਰਤੀਆਂ ਥੋੜਾ ਕਰਦਾ ਆ। ਸੋ ਜੋਤਾਂ ਜਗਾਉਣੀਆਂ, ਆਰਤੀਆਂ ਕਰਨੀਆਂ, ਘਿਓ ਦੇ ਦੀਵੇ ਬਾਲਣੇ, ਇਹਨੂੰ ਇੱਕ ਧਰਮ ਦਾ ਅੰਗ ਸਮਝਣਾ ਇਹ ਕੁਛ ਨਹੀਂ ਆ। ਭਗਤੀ ਕਰਨੀ, ਸਿਮਰਨ ਕਰਨਾ, ਨਾਮ ਜਪਣਾ, ਵਾਹਿਗੁਰੂ ਜਪਣਾ, ਅਮਰ ਦੀ ਦਾਤ ਲੈਣੀ, ਇਹ ਬਹੁਤ ਜ਼ਰੂਰੀ ਆ। ਬਾਕੀ ਸਭ ਫਜ਼ੂਲ ਆ, ਵਹਿਮ ਆ, ਸਵਾਹ ਆ, ਸਵਾਹ ਦੇ ਵਿੱਚੋਂ ਕੁਛ ਨਹੀਂ ਵਾਹਿਗੁਰੂ ਜੀ ਮਿਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।